ਮੈਂ ਜੀ ਮਨਜੀਤ ਸਿੰਘ ਹਾਂ ਜ਼ਿਲ੍ਹਾ ਚੇਅਰਮੈਨ ਤਲਵਰ ਸੋਰ ਕੌਂਸਲ ਬਟਲਾ ਯੂਨਿਟ ਅਤੇ ਜ਼ਿਲ੍ਹਾ ਚੇਅਰਮੈਨ ਪੰਜਾਬ ਸਬੋਡੀਨੇਟ ਸਰਵਲ ਫੈਡਰੇਸ਼ਨ ਬਟੰਡਾ ਅੱਜ ਅਸੀਂ ਪ੍ਰਿੰਸੀਪਲ ਅਰਜਿੰਦਰਾ ਕਾਲ ਦੇ ਖਲਾਫ ਦਾ ਰੋਸ ਨਜ਼ਾਰਾ ਕਰ ਰਹੇ ਹਾਂ ਲਗਾਤਾਰ ਸਾਡੇ ਜਿਹੜੇ ਮੰਗਾ ਨੇ ਇਹ ਪ੍ਰਿੰਸੀਪਲ ਨੂੰ ਜੀਮਾਨ ਖਤਰ ਲੈ ਕੇ ਭੇਜਿਆ ਸੀਗਾ ਉਸ ਤੋਂ ਬਾਅਦ ਡੀਓ ਦੇਖਿਆ ਇਹਨਾਂ ਨੇ ਇੱਕ ਗਿੱਧ ਚਿੱਠੀ ਲੈ ਕੇ ਡਾਇਰੈਕਟਰ ਸਾਹਿਬ ਨੂੰ ਲਿਖਤਾ ਵੀ ਜਿਹੜਾ ਇਹਨਾਂ ਸਾਥੀਆਂ ਨੇ ਕੰਮ ਵੱਧ ਕੀਤਾ ਹੈ ਇਹਨਾਂ ਨੂੰ ਵਾਧ ਤਨਖਾਹ ਦੇਣ ਬਾਰੇ ਸਾਨੂੰ ਗੈਰਡ ਲਿੰਗ ਦਿੱਤਾ ਜੀ ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਵੱਧ ਕੰਮ ਲਿਆਗਾ ਤੁਸੀਂ ਇਹ ਤਨਖਾਹ ਦਿਨੀ ਆਂ ਔਰ ਫੰਡਾਂ ਦਾ ਡੀਡੀ ਫੰਡ ਤੁਹਾਡੇ ਕੋਲ ਹੈਗੇ ਨੇ ਸਾਨੂੰ ਫੰਡਾਂ ਦੀ ਪੂਰੀ ਡਿਟੇਲ ਭੇਜੋ ਅੱਜ ਦੇਕਰ ਇਹਨਾਂ ਨੇ ਨਾ ਤਾਂ ਉਹ ਡਿਟੇਲ ਭੇਜੀ ਆ ਤੇ ਨਾ ਹੀ ਸਾਥੀਆਂ ਦਾ ਬਕਾਇਆ ਦਿੱਤਾ ਇਸੇ ਨਾਲ ਹੀ 835 36 ਸਾਥੀ ਹੁੰਦੇ ਸੀ ਡੈਲੀ ਬੀਜਤੇ ਜਿਹੜੇ ਫੰਡਾਂ ਚੋਂ ਹੁੰਦੇ ਸੀ ਸਟੂਡੈਂਟ ਫੰਡਾਂ ਚੋਂ ਸਾਰੇ ਰਿਟਾਇਰ ਹੋ ਗਏ ਨੇ ਸੱਤੀ ਗਿਰਦੇ ਸਿੰਘ ਜਿਹੜੇ ਸਾਡੇ ਕੱਲੇ ਹੋ ਰਹਿ ਗਏ ਨੇ ਉਸ ਨੂੰ ਵੀ ਰੈਗੂਲਰ ਨਹੀਂ ਕਰ ਰਹੇ ਜਦੋਂ ਕਿ ਆਸ-ਪਾਸ ਜਿੰਨੇ ਵੀ ਕਾਲਜ ਨੇ ਚਾਹੇ ਸੰਗਰੂਰ ਹੋਵੇ ਫਰੀਦਕੋਟ ਹੋਵੇ ਪਟਿਆਲਾ ਹੋਵੇ ਸਾਰੇ ਕਾਲਜਾਂ ਦੇ ਸਾਥੀ ਪੱਕੇ ਕੀਤੇ ਗਏ ਨੇ ਫੇਰ ਇਹ ਚਿੱਠੀ ਡਾਇਰੈਕਟਰ ਸਾਹਿਬ ਨੂੰ ਦੇ ਦਿੱਤੀ ਡਾਇਰੈਕਟਰ ਸਾਹਿਬ ਸਾਹ ਕਹਿੰਦੇ ਨੇ ਵੀ ਕਲਾਸ ਵਰਡ ਦੇ ਵਿੱਤੀ ਮਸਤ ਅਧਿਕਾਰੀਆਂ ਤੁਸੀਂ ਪੱਕਾ ਕਰੋ ਤੁਸੀਂ ਕਰੋ ਪਰ ਸਾਥੀਓ ਅੱਜ ਦੇ ਕਰ ਇਹਨਾਂ ਨੇ ਨਹੀਂ ਕੀਤਾ ਜਿਸ ਕਰਕੇ ਅਸੀਂ ਰੋਜ਼ ਮੁਜ਼ਾਰਾ ਕਰ ਰਹੇ ਹਾਂ ਉਹੋ ਤੱਕ ਤੇ ਕਰਨਾ ਹੈ ਇਸ ਵਾਰ ਇਹ ਅੱਜ ਜੇ ਸਟਾਰਟ ਕੀਤਾਗਾ ਜੇ ਇਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਇਹ ਪ੍ਰੋਗਰਾਮ ਇਸ ਲਗਾਤਾਰ ਸਾਡਾ ਚੱਲੂ ਰਹੂਗਾ ਡਿਊਟੀਆਂ ਇਹ 12-12 ਘੰਟੇ ਡਿਊਟੀ ਲੈਂਦੇ ਨੇ ਔਰ ਜਦੋਂ ਕਿ ਪਹਿਲਾਂ ਮੰਨ ਗਏ ਸੀਗੇ ਕਿ ਅਸੀਂ ਇਹ 12 ਘੰਟੇ ਅੰਦਰ ਘਾ ਦੇਾਂਗੇ ਪਰ ਅੱਜ ਦਿੱਕਤ ਸਰਕਾਰ ਨੇ ਮੇਰਾ ਨਾਮ ਗੁਰਤੇਜ ਸਿੰਘ ਗੱਲ ਲਓ ਜ਼ਿਲ੍ਹਾ ਪ੍ਰਧਾਨੋਂ ਦੀ ਕਲਾਸ ਕੋਰਪੋਰੇਟ ਪਲੇਜ ਯੂਨੀਅਨ ਤੇ ਸੂਬਾ ਪ੍ਰਧਾਨ ਸਰਕਾਰੀ ਕਾਲਜ ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ ਇਹ ਸਾਡੇ ਬਕਾਇਦੇ ਦਾ ਇੱਕ ਤਾਂ ਇੱਕ ਸਾਡਾ ਈਪੀਐਫ ਨਹੀਂ ਕੱਟਿਆ ਜਾ ਰਿਹਾ ਨਾ ਹੀ ਪਰਮਾਨੈਂਟ ਕਰ ਰਹੇ ਹੈਗੇ ਜਦੋਂ ਕਿ ਉੱਥੋਂ ਚਿੱਠੀਆਂ ਬਹੁਤ ਆ ਚੁੱਕੀਆਂ ਪਹਿਲਾਂ ਵੀ ਅਸੀਂ ਤਾਂਨੇ ਲਾ ਚੁੱਕੀਆਂ ਹੁਣ ਪਿਛਲੇ 3-4 ਮਹੀਨਿਆਂ ਤੋਂ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ ਪ੍ਰਿੰਸੀਪਲ ਦੇ ਕਰਨ ਤੇ ਜੂਨੀਅਰ ਕੀ ਅਧੂਰੀ ਸਾਨੂੰ ਜਿਹੜੀ ਮਤਲਬ ਪ੍ਰਸੀਡਿੰਗਾਂ ਉਹ ਦੇ ਦਿੱਤੀ ਜਾ ਰਹੀ ਹੈਗੀ ਤੇ ਜਿਹੜੇ ਮੇਰੇ ਨਾਮ ਦੇ 10 ਸਾਥੀ ਸੀ ਉਹ ਬਿਨਾਂ ਖਾਲੀ ਹੱਥ ਗਏ ਹੈਗੇ ਤੇ ਉਹ ਮੇਰਾ ਸਾਥੀ ਆ ਖੜਾ ਇੱਕ ਅੱਜ ਆਇਆ ਵੀ ਇਹਦਾ ਬਕਾਇਆ ਰਹਿੰਦਾਗਾ ਘੱਟੋ ਘੱਟ 10 ਸਾਲ ਦਾ ਉਹ ਨਹੀਂ ਦੇਈ ਰਹੀ ਜਿਹੜੇ ਤੁਸੀਂ ਕਹਿੰਦੇ ਇੱਕ ਇੱਕ ਨਹੀਂ ਕਰਦਾ ਨਿਜਮਾ ਮਕਾੜ ਦੇ ਪੀਪਫ ਕੱਟਣਾ ਜ਼ਰੂਰੀ ਹੈ ਜ਼ਰੂਰੀ ਹੈ ਜੀ ਉੱਥੇ 20 ਬੰਦੇ ਕੰਮ ਕਰਦੇ ਹੈਗੇ ਉੱਥੇ ਜ਼ਰੂਰੀ ਹੈਗਾ ਚਿੱਠੀ ਵੀ ਡਾਇਰੈਕਟਰ ਵੱਲੋਂ ਆਈ ਵੀ ਆ ਚਿੱਠੀ ਵੀ ਦੱਬੀ ਹੋਈ ਆ ਰੱਖਾ ਨਹੀਂ ਰਹੀ ਸਾਨੂੰ ਇੱਕ ਵਾਰੀ ਸਰਜੀਤ ਸਿੰਘ ਜੀ ਦੋਸੀ ਕਿ ਉਹ ਕਹਿੰਦੇ ਤੁਹਾਡਾ ਪੀਪਫ ਕੱਟਿਆ ਕਰਾਂਗੇ ਪਰ ਅੱਜ ਤੱਕ ਵੀ ਇਹ ਕੱਟੇ ਜਾ ਰਿਹਾ ਪ੍ਰਦਰਸ਼ਨ ਜਦੋਂ ਟੱਕਰ ਜਥੇਬੰਦੀ ਦਾ ਜਿਹੜਾ ਵੀ ਫੈਸਲਾ ਹੋਊਗਾ ਅਗਲਾ ਫੈਸਲਾ ਅਜਾ ਹੈਗਾ ਹੀ ਹੈ ਕਾਕਾ ਅਗਲਾ ਫੈਸਲਾ ਜੋ ਵੀ ਹੋਊਗਾ ਜਥੇਬੰਦੀ ਦਾ ਉਹ ਲਗਾਤਾਰ ਹੋ ਸਕਦਾ ਚੱਲੇ ਤੇ ਨਹੀਂ ਤਾਂ ਜੇ ਬਲਾ ਲੈਣਗੇ ਮੀਟਿੰਗ ਦਾ ਸਾਮਾਂ ਦੇਣਗੇ ਤਾਂ ਅਸੀਂ ਗੱਲਬਾਤ ਨੂੰ ਵੀ ਤਿਆਰਾਂਗੇ ਅਸੀਂ ਗੱਲਬਾਤ ਤੋਂ ਪਹਿਲਾਂ ਵੀ ਨਹੀਂ ਭੱਜੇ ਅੱਜ ਵੀ ਮੈਂ ਸਵੇਰੇ ਕਿਹਾ ਵੀ ਤੇ ਗੱਲਬਾਤ ਦਾ ਟਾਈਮ ਸਾਨੂੰ ਦੇਵੋਗੇ ਤਾਂ ਅਸੀਂ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਨੂੰ ਤਿਆਰ ਆ ਪਰ ਕੋਈ ਗੱਲ ਨਹੀਂ ਕਰ ਰਹੀ ਹੀ ਲੱਗਦਾ ਠੀਕ ਕਰਨਾ ਇਦੇ ਵਿੱਚ ਸਾਡੇ ਕੋਲੇ ਇੱਕ ਸਰਦਾਰ ਗੁਰਤੇਜ ਸਿੰਘ ਜੀ ਹੈਗੇ ਆ ਜਿਹੜੇ ਕਿ ਏਫ ਫੰਡ ਦੇ ਵਿੱਚ ਰੱਖੇ ਗਏ ਆ ਜਿਨ੍ਹਾਂ ਦੀ 89 ਡੇਸ ਦੇ ਬਾਅਦ ਬ੍ਰੇਕ ਪੈਂਦੀ ਹੈ ਇਹਨਾਂ ਦੀ ਡਿਮਾਂਡ ਸੀਗੇ ਇਹਨਾਂ ਦੀ ਕੋਈ 2006 ਤੋਂ ਲੈ ਕੇ ਤੇ ਅੱਜ ਤੱਕ ਦੇ ਕੋਈ ਇਹਨਾਂ ਦੇ ਏਰੀਅਰ ਰਹਿੰਦੇ ਆ ਏਰੀਅਰ ਕੀ ਸੀਗਾ ਕਿ ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਤਾਂ ਇਹਨਾਂ ਨੂੰ ਇਹਨਾਂ ਦੇ ਅਪਾਇੰਟਮੈਂਟ ਲੈਟਰ ਦੇ ਵਿੱਚ 12 ਘੰਟੇ ਇਹਨਾਂ ਦੀ ਡਿਊਟੀ ਦੇ ਵਰਕਿੰਗ ਆਰਸ ਜੜੀਆਂ ਲਿਖੇ ਗਏ ਆ ਪਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਦੋਂ ਉਹਨਾਂ ਨੂੰ ਡੀਸੀ ਰੇਟ ਮਿਲਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਡਿਊਟੀ 8 ਘੰਟੇ ਦੀ ਸੀ ਕਿ ਇਸ ਕਰਕੇ ਇਹ ਕਹਿੰਦੇ ਆ ਕਿ ਜਦੋਂ ਮੈਂ 12 ਘੰਟੇ ਡਿਊਟੀ ਕੀਤੀ ਹੈ ਤੇ ਮੈਨੂੰ 4 ਘੰਟੇ ਦੇ ਏਰੀਆ ਦਿੱਤੇ ਜਾਣ ਪਰ ਉਸ ਦੇ ਸੰਬੰਧ ਵਿੱਚ ਇਹਨਾਂ ਕੋਲੇ ਕੋਈ ਆਰਡਰ ਦੀ ਕਾਪੀ ਨਹੀਂ ਹੈ ਸਿਰਫ ਇੱਕ ਅਪੁਆਇੰਟਮੈਂਟ ਲੈਟਰ ਦੀ ਕਾਪੀ ਹੈ ਔਰ ਇਹ ਇਸ ਕਰਕੇ ਮੇਰੇ ਤੇ ਪ੍ਰੈਸ਼ਰ ਬਿਲਡ ਕਰ ਰਹੇ ਆ ਕਿ ਤੁਸੀਂ ਮੈਨੂੰ ਏਰੀਆ ਦਿਓ ਪਰ ਅੱਜ ਤੋਂ 18 ਸਾਲ ਪੁਰਾਣੇ ਏਰੀਆ ਜਿਹੜੇ ਹੈਗੇ ਆ ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹਨ ਮੈਂ ਇਹਨਾਂ ਨੂੰ ਬਾਰ-ਬਾਰ ਇਹੀ ਸਮਝਾ ਰਹੀ ਹਾਂ ਕਿ ਉਹ ਏਰੀਆਸ ਮੈਂ ਇਹਨਾਂ ਨੂੰ ਨਹੀਂ ਦੇ ਸਕਦੀ ਨਹੀਂ ਜੀ ਨਹੀਂ 802 ਇਹਨੇ ਮੈਨੂੰ ਦਿੱਤਾ ਹੈ ਉਹ ਸਿਰਫ ਇੱਕ ਡੀਪੀਏ ਆਫਿਸ ਦੇ ਨਾਲ ਇਹਨਾਂ ਦੀ ਕੋਈ ਮੀਟਿੰਗ ਹੋਈ ਸੀ ਉਹਦੀ ਪ੍ਰोसीਡਿੰਗਸ ਦੀ ਕਾਪੀ ਹੈ ਡੀਪੀਏ ਆਫਿਸ ਤੋਂ ਸਾਨੂੰ ਕੋਈ ਆਦੇਸ਼ ਨਹੀਂ ਹੋਇਆ ਕਿ ਜੋ ਇਹਨਾਂ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ ਉਹਨੂੰ ਇਨਵਿਨ ਲਾਗੂ ਕੀਤਾ ਜਾਵੇ ਠੀਕ ਹੈ ਪਰ ਇਹ ਮਾ ਹੌਟਾ ਕੀ ਕੀ ਸਕੇ ਹੁਣ ਚਲਣਾ ਚਾਹੀਦਾ ਪਰ ਪਾਲਿਸੀ ਤੋਂ ਚਿਪਟ ਹੈ ਨਹੀਂ ਜੀ ਪੀਐਫਟੀ ਇਹਨਾਂ ਨੇ ਸਾਨੂੰ ਕਦੇ ਕੋਈ ਡਿਮਾਂਡ ਨਹੀਂ ਦਿੱਤੀ ਨਹੀਂ ਅਪਣ ਨਿਯਮਮਤਾ ਆਲਰੇਡੀ ਨਹੀਂ ਪਰ ਇਹਨਾਂ ਸਾਨੂੰ ਦਿੱਤੀ ਨਹੀਂ ਇਹਨਾਂ ਨੇ ਡਿਮਾਂਡ ਹੀ ਨਹੀਂ ਕਦੇ ਦਿੱਤੀ ਕਿਉਂਕਿ ਸਾਰੇ ਇਹ ਜਿਹੜੇ ਹੈਗੇ ਆ ਉਹ ਡੀਸੀ ਰੇਟ ਦੀ ਰੱਖੇ ਹੋਏ ਆ